ਜਿਵੇਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਇਹ ਬਿਆਨ ਹੈ ਕਿ ਜੇ ਮੁਲਾਕਾਤ ਹੋ ਜਾਂਦੀ, ਜਿਹੜੀ 84 ਹੋਈ ਹੈ, ਕਤਲੇਆਮ ਹੋਇਆ, ਇਹ ਨਹੀਂ ਹੋਣਾ ਸੀ।
That conversation not been sabotaged, I think we would have made some progress.
ਜਿਹੜੀ ਚੀਜ਼ ਹੋਈ ਨਹੀਂ, ਭਿੰਡਰਾਂ ਵਾਲੇ ਵੀ ਦੁਨੀਆ 'ਚ ਹੈ ਨਹੀਂ, ਇੰਦਰਾ ਗਾਂਧੀ ਵੀ ਸਿੱਖਾਂ ਨੇ ਆਪਣਾ ਬਦਲਾ ਲੈ ਲਿਆ, ਜੇ ਹੋ ਜਾਂਦੀ ਹੋਣਾ ਨਹੀਂ ਸੀ। ਇਹਨੂੰ ਇਹ ਕੋਈ ਕੈਪਟਨ ਅਮਰਿੰਦਰ ਸਿੰਘ ਇੰਨਾ ਸਿਆਣਾ ਪੋਲੀਟੀਸ਼ੀਅਨ ਨਹੀਂ ਹੈਗਾ।
ਉਹ ਕਹਿੰਦੇ ਕਿ ਫੋਨ ਆ ਗਿਆ ਕਿ ਵੀ ਕਹਿੰਦੇ ਅਸੈਸੀਨੇਟ ਹੋ ਸਕਦੇ ਆ ਕਹਿੰਦੇ ਉੱਥੇ।
ਜੇਕਰ ਕੈਪਟਨ ਨਹੀਂ, ਸੁਣੋ ਜੇ
He used to brief Mrs. Gandhi that, my intelligence is telling me they got an ambush for Rajiv. They'll shoot him.
ਹੈਂ?
ਮਾਰੇ ਜਾ ਸਕਦੇ ਆ ਕਹਿੰਦੇ ਰਾਜੀਵ ਨੂੰ।
ਨਹੀਂ, ਮੇਰੀ ਗੱਲ ਸੁਣੋ, ਰਾਹੁਲ ਗਾਂਧੀ ਬਿਨਾਂ ਸਿਕਿਉਰਿਟੀ ਜਾ ਕੇ ਆਇਆ, ਮਾਰਿਆ ਗਿਆ। ਅੰਦਰ ਕਿਹਨੇ ਮਾਰਨਾ ਸੀ? ਜੇਕਰ ਭਿੰਡਰਾਂ ਵਾਲੇ ਨੇ ਉਹਨੂੰ ਮੀਟਿੰਗ ਦਾ ਟਾਈਮ ਦਿੱਤਾ ਤੇ ਭਿੰਡਰਾਂ ਵਾਲੇ ਨੇ ਕਿਸੇ ਨੂੰ ਉਹਦੇ ਵੱਲ ਦੇਖਣ ਵੀ ਨਹੀਂ ਸੀ ਗਿਆ।
ਹੂੰ ਹੂੰ
ਭਿੰਡਰਾਂ ਵਾਲੇ ਦੀ ਚੜ੍ਹਤ ਸੀ। ਤੇ ਜੇਕਰ ਇਹ ਕਹਿੰਦੇ ਵੀ ਉਹ ਸਟੇਟ ਦੇ ਵਿਰੁੱਧ ਲੜਾਈ ਲੜ ਰਿਹਾ ਸੀ ਭਿੰਡਰਾਂ ਵਾਲਾ, ਤਾਂ ਹੀ ਫੌਜ ਭੇਜੀ ਨਾ, ਉੱਤੇ ਚਾਰਜ ਇਹੀ ਸੀ।
ਹੂੰ ਹੂੰ ਬਿਲਕੁਲ। ਹੂੰ
ਤੇ ਫਿਰ ਜਿਹੜਾ ਸਟੇਟ ਦੇ ਵਿਰੁੱਧ ਲੜ ਰਿਹਾ ਉਹਨੂੰ ਅਮਰਿੰਦਰ ਸਿੰਘ ਹਥਿਆਰ ਦੇ ਰਿਹਾ।
ਕੈਪਟਨ ਅਮਰਿੰਦਰ ਸਿੰਘ ਨੇ ਸਵੀਡਨ ਦੀ ਬਣੀ ਹੋਈ ਇੱਕ ਬਹੁਤ ਵੱਡੀ ਰਾਈਫਲ ਦਿੱਤੀ, ਸਨਾਈਪਰ ਰਾਈਫਲ, ਸਨਾਈਪਰ।
ਫੌਜ ਭੇਜੀ ਤੇ ਤੁਸੀਂ ਭਿੰਡਰਾਂ ਵਾਲੇ ਨੂੰ ਹਥਿਆਰ ਦੇ ਰਹੇ ਸੀ।
ਹੂੰ
ਇਹਦੇ ਤੇ ਤੇ ਕੇਸ ਰਜਿਸਟਰ ਹੋਣਾ ਚਾਹੀਦਾ। ਨਾ ਤੇ ਸਿਮਰਨ ਮਾਨਜੀਤ ਸਿੰਘ ਦਾ ਕੋਈ ਹੁਣ ਇਸ ਵੇਲੇ ਅਕਸ਼ ਹੈ ਤੇ ਨਾ ਹੀ ਕੋਈ ਕੈਪਟਨ ਅਮਰਿੰਦਰ ਸਿੰਘ ਦਾ।
ਕੈਪਟਨ ਹੂੰ
ਤੋ ਇਹ ਦੋਨੋਂ ਕੋਈ ਫਜ਼ੂਲ ਗੱਲ ਕਰੇ, ਕੱਲ ਕੋਈ ਹੋਰ ਕਹੇਗਾ, ਕੱਲ ਕੋਈ ਹੋਰ ਕਹੇਗਾ, ਕੋਈ ਸੁਣੇ, ਲੋਕ ਸੁਣ ਲੈਣਗੇ।
ਹੂੰ
ਮੈਂ ਇਹ ਦਮਦਮਾ ਸਾਹਿਬ ਵੱਲ ਗੁਟਕਾ ਸਾਹਿਬ ਨੂੰ ਚੱਕ ਕੇ ਸਹੁੰ ਖਾਨਾ ਅੱਜ। ਇਹ ਜੋ ਨਸ਼ਿਆਂ ਦਾ ਕੰਮ ਹੈ, ਮੈਂ ਇਹ 4 ਹਫ਼ਤਿਆਂ ਦੇ ਵਿੱਚ ਉਹਦੇ ਲੱਕ ਤੋੜ ਕੇ ਛੱਡੂੰਗਾ।
ਤੂੰ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਹੈ, ਤੂੰ ਸਿੱਖਾਂ ਦੇ ਗੁਰੂਆਂ ਦੇ ਸਕ੍ਰਿਪਚਰ ਦੀ ਬੇਇੱਜ਼ਤੀ ਕੀਤੀ ਹੈ, ਔਰ ਤੂੰ ਉਹਦਾ ਮੂੰਹ ਕੀਤਾ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਕਿ ਬਈ ਮੈਂ ਉਧਰ ਕਰਕੇ, ਤੂੰ ਸਿੱਖਾਂ ਦੇ ਤਖਤਾਂ ਦੀ ਵੀ ਤੋਹੀਨ ਕੀਤੀ ਹੈ।
ਹੂੰ ਹੂੰ ਹੂੰ
ਇਹ ਤੇ ਗਦਾਰਾਂ ਦਾ ਖਾਨਦਾਨ ਹੈ। ਇਹਨਾਂ ਨੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਅਗੇਂਸਟ ਗੋਰਿਆਂ ਨੂੰ ਬੁਲਾਇਆ, ਇਹਨਾਂ ਨੂੰ ਹਲੇ ਵੀ ਅਸੀਂ ਇੰਨੀ ਤਰਜੀਹ ਕਿਉਂ ਦੇਈ ਜਾਂਦੇ? ਇਹਦਾ ਅਕਾਊਂਟ ਹੈ ਫਾਰਨ 'ਚ ਫੜਿਆ ਗਿਆ, ਇਹਦੇ ਪੁੱਤ ਦਾ ਫੜਿਆ ਗਿਆ, ਇਹਦੀ ਜਨਾਨੀ ਦਾ ਫੜਿਆ ਗਿਆ।
ਹੂੰ ਹੂੰ
ਹੁਣ ਇਹਦੇ ਇਹੋ ਜਿਹੇ ਕਰਪਟ ਲੀਡਰਾਂ ਨੂੰ ਕੌਣ ਵੋਟਾਂ ਪਾਏਗਾ? ਇਹ ਜਵਾਬ ਦੇਗਾ ਜਦੋਂ ਤਿੱਖਾ ਹੋਏਗਾ ਪ੍ਰਚਾਰ ਚੋਣਾਂ ਦਾ, ਇਹਦੇ ਕੋਲ ਕੀ ਕਹੇਗਾ?
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਪਟਿਆਲਾ ਦੇ ਮਹਾਰਾਜਾ, ਇੱਕ ਬਿਆਨ ਦਿੰਦੇ ਨੇ, ਕਹਿੰਦੇ ਨੇ ਕਿ ਰਾਜੀਵ ਗਾਂਧੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਮੁਲਾਕਾਤ ਕਰਨਾ ਚਾਹੁੰਦੇ ਸੀਗੇ, ਪਰ ਉਹ ਮੁਲਾਕਾਤ ਨਹੀਂ ਹੋ ਪਾਈ ਤੇ ਦੂਜੇ ਪਾਸੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨਾਰਾਜ਼ ਹੋ ਗਏ ਸੀਗੇ। ਬਹੁਤ ਸਾਰੀਆਂ ਚਰਚਾਵਾਂ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਨੂੰ ਲੈ ਕੇ, ਕਿਉਂਕਿ ਜਦੋਂ ਉਹ ਦੌਰ, ਉਹ ਸਮਾਂ ਚੱਲ ਰਿਹਾ ਸੀਗਾ, ਹਾਲਾਂਕਿ ਇਹ ਵੀ ਗੱਲ ਵਿੱਚੋਂ ਨਿਕਲਦੀ ਹੈ ਕਿ ਜਿਹੜਾ 84 ਹੋਇਆ ਸੀਗਾ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ ਇਹ ਨਹੀਂ ਹੋਣਾ ਸੀਗਾ ਜੇ ਇੱਕ ਵਾਰੀ ਮੁਲਾਕਾਤ ਹੋ ਜਾਂਦੀ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਇਹ ਬਿਆਨ ਕਿਉਂ ਦੇਣਾ ਪਿਆ, ਕਾਰਨ ਕੀ ਹੈ? ਕਿਉਂਕਿ 27 ਨੇੜੇ ਆ ਰਿਹਾ, ਕਹਿੰਦੇ ਲੋਕਾਂ ਦੀ ਨਜ਼ਰ ਸਿਆਸਤਦਾਨਾਂ ਦੇ ਉੱਤੇ ਹੁੰਦੀ ਹੈ, ਸਿਆਸਤਦਾਨਾਂ ਦੀ ਨਜ਼ਰ ਕਹਿੰਦੇ ਉਹਨਾਂ ਦੀ ਵੋਟਾਂ ਤੇ ਹੁੰਦੀ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਪੱਤਰਕਾਰ ਚੰਚਲ ਮਨੋਹਰ ਜੀ ਨੇ, ਇਹਨਾਂ ਦਾ ਖੁਦ ਦਾ ਚੈਨਲ ਹੈ ਅੰਮ੍ਰਿਤ ਪ੍ਰਸਾਰ, ਕਿਉਂਕਿ ਤੁਸੀਂ ਇਹਨਾਂ ਨੂੰ ਸੁਣਦੇ ਰਹਿੰਦੇ ਹੋ ਤੇ ਅਸੀਂ ਅੱਜ ਇਹਨਾਂ ਨੂੰ ਬੇਨਤੀ ਕੀਤੀ ਤੇ ਸਾਡੇ ਨਾਲ ਜੁੜੇ ਨੇ Auzar TV ਤੇ। ਸਰ, ਬਹੁਤ ਬਹੁਤ ਸਵਾਗਤ ਹੈ Auzar TV ਤੇ।
ਤੋ ਸਤਿ ਸ੍ਰੀ ਅਕਾਲ ਜੀ, Auzar TV ਦੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਸਾਨੂੰ ਸੁਣਨਗੇ ਅੱਜ। ਸਭ ਨੂੰ ਸਤਿ ਸ੍ਰੀ ਅਕਾਲ।
ਧੰਨਵਾਦ ਸਰ। ਸਰ, ਜਿਵੇਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਇਹ ਬਿਆਨ ਹੈ, ਹਾਲਾਂਕਿ ਇੱਕ ਕਿਤਾਬ ਸਮਾਰੋਹ ਸੀਗਾ ਜਿੱਥੇ ਕਿਤਾਬ ਰਿਲੀਜ਼ ਹੋਈ ਹੈ, ਉੱਥੇ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਮੁਲਾਕਾਤ ਹੋਣੀ ਸੀਗੀ। ਹਾਲਾਂਕਿ ਇਹ ਬਿਆਨ ਸਿਮਰਨਜੀਤ ਸਿੰਘ ਮਾਨ ਨੇ ਅੱਜ ਤੋਂ 2 ਸਾਲ ਪਹਿਲਾਂ, ਜਿਹੜਾ ਜੂਨ ਦਾ ਜਦੋਂ ਮਹੀਨਾ ਆਉਂਦਾ, 2-3 ਜੂਨ ਨੂੰ ਉਹਨਾਂ ਨੇ ਬਿਆਨ ਦੇ ਦਿੱਤਾ ਸੀਗਾ ਕਿ ਵੀ ਇਸ ਤਰੀਕੇ ਨਾਲ ਮੁਲਾਕਾਤ ਹੋਣੀ ਸੀਗੀ, ਪਰ ਸੰਤ ਨਾਰਾਜ਼ ਹੋਏ ਤੇ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਇੱਕ ਅਸਲਾ ਦਿੱਤਾ, ਉਸ ਤੋਂ ਬਾਅਦ ਸੰਤ ਜਿਹੜੇ ਥੋੜ੍ਹੇ ਖੁਸ਼ ਹੋਏ ਸੀਗੇ। ਤੁਸੀਂ ਇਹ ਸਾਰੀ ਤਸਵੀਰ ਨੂੰ ਦੇਖਦੇ ਕਿਵੇਂ ਹੋ ਜਿਸ ਤਰੀਕੇ ਨਾਲ ਇਹ ਗੱਲਬਾਤ ਹੋਈ ਹੈ?
ਦੇਖੋ, ਉਹ ਮਿਲਣਾ ਚਾਹੁੰਦਾ ਸੀ।
ਹੂੰ
ਜੇ ਉਹ ਮਿਲਣਾ ਚਾਹੁੰਦਾ ਸੀ ਤਾਂ ਉਹਨੇ ਦੋ ਵਾਰੀ ਕਿਉਂ ਕੈਂਸਲ ਕੀਤੀ?
ਹੂੰ
ਇਹਦਾ ਮਤਲਬ ਉਹ ਨਹੀਂ ਮਿਲਣਾ ਚਾਹੁੰਦਾ ਸੀ, ਕੋਈ ਹੋਰ ਤਾਕਤਾਂ ਸੀ ਜਿਹੜੀਆਂ ਉਹ ਕਹਿ ਰਹੀਆਂ ਸੀ ਵੀ ਤੂੰ ਨਹੀਂ ਮਿਲਣਾ।
ਹੂੰ
ਇਸ ਗੱਲ ਦਾ ਜਿਹੜੀ ਮੀਟਿੰਗ ਹੋਈ ਨਹੀਂ, ਉਹਦੇ ਰਾਹੀਂ ਕੈਪਟਨ ਅਮਰਿੰਦਰ ਸਿੰਘ ਦੋ ਵਾਰੀ ਚੀਫ ਮਿਨਿਸਟਰ ਰਹੇ ਨੇ।
ਹੂੰ
ਕੀ ਕਹਿਣਾ ਕੀ ਚਾਹੁੰਦੇ ਨੇ? ਮੈਨੂੰ ਤੇ ਇਹ ਨਹੀਂ ਸਮਝ ਆਇਆ ਕਿ ਅਮਰਿੰਦਰ ਸਿੰਘ ਕਹਿਣਾ ਕੀ ਚਾਹੁੰਦਾ।
ਹੂੰ
ਇਹ ਤੇ ਇੱਕ ਐਵੇਂ ਜਿਹਨੂੰ ਕਹਿੰਦੇ ਆ ਬੇਲੋੜੀ ਬਹਿਸ ਛੇੜਨੀ, ਲੋਕਾਂ ਨੂੰ ਲਾਈ ਫਿਰਨਾ।
ਹੂੰ
ਉਹ ਇੱਕ ਬੇਕਾਰ ਵਿਹਲਾ ਪੋਲੀਟੀਸ਼ੀਅਨ ਹੈ ਜਿਹੜਾ ਚੋਣਾਂ ਹਾਰ ਚੁੱਕਾ ਹੈ, ਜਿਹਦੀ ਪਾਰਟੀ ਦੇ ਮੈਂਬਰ ਖੜੇ ਕੀਤੇ 16, ਜਿਹੜੀ ਸੀਗੀ ਉਹਦੇ ਪਾਰਟੀ ਦੇ ਸਾਰੇ ਮੈਂਬਰਾਂ ਦੀਆਂ ਜ਼ਮਾਨਤਾਂ ਹੋ ਗਈਆਂ, ਉਹਦੀ ਬੀਵੀ ਆ ਗਈ, ਉਹ ਇੰਨੇ ਕੇਸਾਂ 'ਚ ਫਸਿਆ ਹੈ, ਬਾਹਰ ਦੇ ਇਹਦੇ ਅਕਾਊਂਟ ਵੀ ਲੱਭ ਗਏ, ਸਾਰਾ ਕੁਝ, ਇਹਦਾ ਵੀ ਅਕਾਊਂਟ, ਇਹਦੇ ਪੁੱਤ ਦਾ ਵੀ, ਇਹਦੀ ਜਨਾਨੀ ਦਾ।
ਹੂੰ ਹੂੰ
ਇਹ ਤੇ ਐਂਟੀ ਨੈਸ਼ਨਲ ਲੋਕ ਹੈ ਜਿਹੜਾ ਬਾਹਰ ਪੈਸਾ ਰੱਖਦੇ ਨੇ।
ਹੂੰ ਹੂੰ
ਤੋ ਇਹ ਕੀ ਹੈ ਨਾ ਬਈ ਜਿਹੜੀ ਮੁਲਾਕਾਤ ਹੋਈ ਨਹੀਂ, ਉਹਦਾ ਹੁਣ ਕੀ ਅਰਥ ਕੱਢੋਗੇ ਤੁਸੀਂ? ਮੈਨੂੰ ਦੱਸੋ, ਕੋਈ ਇਹਦਾ ਮੀਨਿੰਗ ਹੈ?
ਤੁਹਾਨੂੰ ਕੀ ਲੱਗਦਾ ਕਿ ਉਹ ਚਰਚਾ ਛੇੜਨੀ ਕਿਉਂ ਪਈ, ਕਿਉਂ ਕਹਿਣਾ ਪਿਆ ਕਿ ਵੀ ਉਹ ਮੁਲਾਕਾਤ ਕਰਨਾ ਚਾਹੁੰਦੇ ਸੀਗੇ? ਇਹਦੇ ਪਿੱਛੇ ਕੋਈ ਪੋਲੀਟੀਕਲ ਰੀਜ਼ਨ ਹੈ ਜਾਂ ਫਿਰ ਲੋਕਾਂ ਦਾ?
ਨਹੀਂ, ਕੋਈ ਦੇਖੋ, ਸੁਣੋ, ਜੇਕਰ ਤੁਹਾਡਾ ਸਵਾਲ ਬੜਾ ਵਧੀਆ ਹੈ ਵੀ ਕੀ ਉਹ ਕਰਨਾ ਚਾਹੁੰਦੇ ਸੀ, ਜੇ ਉਹ ਮੁਲਾਕਾਤ ਕਰਨਾ ਚਾਹੁੰਦੇ ਸੀ, ਉਹਨਾਂ ਦੀ ਮਾਤਾ ਜਿਹੜੀ ਸੀਗੀ ਇੰਦਰਾ ਗਾਂਧੀ, ਪ੍ਰਾਈਮ ਮਿਨਿਸਟਰ ਸੀ ਕੰਟਰੀ ਦੀ, ਉਹ ਤੇ 2 ਘੰਟੇ 'ਚ ਹਵਾਈ ਜਹਾਜ਼ ਬਿਠਾ ਕੇ ਅੰਮ੍ਰਿਤਸਰ ਲਿਆ ਕੇ ਮੁਲਾਕਾਤ ਹੋ ਜਾਂਦੀ ਹੈ।
ਹੂੰ
ਕਿੰਨਾ ਲੱਗਦਾ ਟਾਈਮ? 1 ਘੰਟੇ ਸਵਾ ਘੰਟੇ ਦੀ ਹੈਲੀਕਾਪਟਰ ਦੀ ਫਲਾਈਟ ਹੈ, ਜੇ ਦੂਸਰੇ ਪਲੇਨ ਲੈਣ ਵੱਡਾ ਤੇ ਇੰਨੀ ਕੀ ਹੈ, ਤੇ ਉਹ ਕਿੰਨਾ ਕੁ ਟਾਈਮ ਲੱਗਦਾ?
ਹੂੰ ਹੂੰ
ਇਹ ਜਿਹੜੀਆਂ ਬੇਮਾਇਨੀਆਂ ਗੱਲਾਂ ਨਾਲ ਲੋਕਾਂ ਨੂੰ ਐਵੇਂ ਇੱਕ ਨਵਾਂ ਆਈਡੀਆ ਦੇਣਾ ਵੀ ਉਹ ਕਰਨਾ ਚਾਹੁੰਦਾ ਸੀ, ਇਹ ਕੀ ਕਰਨਾ ਚਾਹੁੰਦਾ?
ਹੂੰ
ਰਾਜੀਵ ਗਾਂਧੀ ਨੂੰ ਵੀ ਲਿਟਿਆਂ ਨੇ ਮਾਰਿਆ ਕਿਉਂਕਿ ਇਹਨਾਂ ਨੇ ਉਹਨਾਂ ਨਾਲ ਦਗਾਬਾਜ਼ੀ ਕੀਤੀ ਸੀ।
ਹੂੰ
ਉਹਨਾਂ ਦੀ ਜਿਹੜੀ ਤੈਮਲੀਅਨ ਸਟੇਟ ਦੀ ਚੜ੍ਹਤ ਸੀ, ਉਸ ਦੇ ਸਾਰੇ ਸੀਕਰਟ ਇਹਨਾਂ ਨੇ ਦੇ ਦਿੱਤੇ ਸ੍ਰੀਲੰਕਾ ਨੂੰ, ਕਿਉਂਕਿ ਇਹਨਾਂ ਨੂੰ ਡੀਪ ਸਟੇਟ ਨੇ ਸਮਝਾਇਆ ਵੀ ਜੇ ਉੱਥੇ ਤੈਮਲ ਸਟੇਟ ਬਣੇਗੀ ਵੀ ਤਾਂ ਇੱਥੇ ਬਣਾਉਣੀ ਪਏਗੀ ਨਾ, ਤੁਸੀਂ ਕੀ ਕਰ ਰਹੇ ਹੋ?
ਹੂੰ
ਤੇ ਉਹਨਾਂ ਨੂੰ ਇਹ ਕੋਈ, ਮੈਂ ਕੋਈ ਰਾਜੀਵ ਗਾਂਧੀ ਨੂੰ ਵੱਡੇ ਕਿਰਦਾਰ ਵਾਲਾ ਜਾਂ ਉਹ ਨਹੀਂ ਸਮਝਦਾ, ਨਾ ਹੀ ਉਹਦੀ ਮਾਂ ਨੂੰ ਸਮਝਦਾ। ਉਹਦੀ ਮਾਂ ਨੇ ਆਪਣੀ ਜਿਹੜੀ ਅਖੀਰ ਤੇ ਉਹਦੀਆਂ ਢਹਿੰਦੀਆਂ ਗੱਲਾਂ ਸੀ, ਸਿੱਖ ਮਿਨੋਰਿਟੀ ਨੂੰ ਚੁਣ ਕੇ ਉਹਦੇ ਉੱਪਰ ਇੰਪੋਜ਼ ਕੀਤੀ ਫੌਜ ਦਾ ਜਿਹੜਾ ਹਮਲਾ ਹੋਇਆ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ। ਹੁਣ ਇਹ ਲੋਕ ਇਹਨੂੰ ਤੁਸੀਂ ਇਹਦਾ ਕੋਈ ਮੀਨਿੰਗ, ਕਿਸੇ ਵੀ ਮੇਰੇ ਦਰਸ਼ਕ ਨੂੰ ਇਹਦਾ ਕੋਈ ਮੀਨਿੰਗ ਸਮਝ ਆਂਦਾ ਹੋਵੇ ਤਾਂ ਇਸ ਚੈਨਲ ਦੇ ਕਮੈਂਟ ਪੱਟੀ 'ਚ ਲਿਖੋ ਵੀ ਇਹਦਾ ਮਤਲਬ ਕੀ ਹੈ। ਜਿਹੜੀ ਮੀਟਿੰਗ ਹੋਈ ਨਹੀਂ ਉਹਨੂੰ ਹੁਣ ਘੁਮਾ ਰਿਹਾ 40 ਸਾਲ ਬਾਅਦ। ਮਤਲਬ ਕੋਈ ਜੇਕਰ ਉਹਦਾ ਮਾੜਾ ਮੋਟਾ ਵੀ ਦਿਮਾਗ ਕੰਮ ਕਰਦਾ ਹੋਵੇ ਕੈਪਟਨ ਅਮਰਿੰਦਰ ਦਾ, ਉਹ ਇੰਟਰਵਿਊਆਂ ਦੇਈ ਜਾ ਰਿਹਾ, ਚੈਨਲਾਂ ਵਾਲੇ ਵੀ ਲਈ ਜਾ ਰਹੇ। ਇਹਦਾ ਮੀਨਿੰਗ, ਕਿਉਂਕਿ ਸਾਡਾ ਜਿਹੜਾ ਕੋਈ ਤੇ ਗੋਦੀ ਮੀਡੀਆ ਹੈ, ਕੋਈ ਸਾਡੇ ਜਿਹੜੇ ਇਹ ਚੈਨਲ ਹਨ ਜਿਹਨੂੰ ਅਸੀਂ ਕਹਿੰਦੇ ਹਾਂ ਸੋਸ਼ਲ ਮੀਡੀਆ, ਉਹਦੇ ਵਿੱਚ ਪੰਜਵੀਂ ਪੰਜਵੀਂ, 10ਵੀਂ ਪਾਸ, 11ਵੀਂ ਪਾਸ ਲੋਕ ਆ ਗਏ ਤੇ ਉਹ ਹਰ ਤਰ੍ਹਾਂ ਦੀ, ਤਾਂ ਉਹ ਜਾ ਕੇ ਸਵਾਲ ਤੇ ਕਰ ਹੀ ਨਹੀਂ ਸਕਦੇ, ਉਹ ਤੇ ਉਹਨੂੰ ਚੈਲੰਜ ਹੀ ਨਹੀਂ ਕਰ ਸਕਦੇ, ਉਹ ਤੇ ਕਹਿ ਹੀ ਨਹੀਂ ਸਕਦੇ ਜੀ ਇਹਦਾ ਮੀਨਿੰਗ ਵੀ ਤਾਂ ਦੱਸੋ ਨਾ, ਨਹੀਂ ਮਿਲਿਆ, ਨਹੀਂ ਹੋਈ। ਜਿਹੜੀ ਮੀਟਿੰਗ ਹੋਈ ਨਹੀਂ ਉਹਦੇ ਅਰਥ ਲੱਭਣ ਜਾ ਰਿਹਾ ਕੈਪਟਨ ਅਮਰਿੰਦਰ ਸਿੰਘ। ਮੈਨੂੰ ਤੇ ਉਹਦਾ ਲੱਗਦਾ ਵੀ ਸਤਰਿਆ ਬਤਰਿਆ ਗਿਆ, ਉਹਦੀ ਵੀ ਇਹ ਜਿਹੜੀ ਹੈ ਹੁਣ ਪੂਰੀ ਤਰ੍ਹਾਂ ਕੰਮ ਨਹੀਂ ਕਰਦਾ।
ਉਹਨਾਂ ਨੇ ਇਹ ਵੀ ਵਿੱਚ ਗੱਲ ਰੱਖੀ ਹੈ ਕਿ ਜੇ ਮੁਲਾਕਾਤ ਹੋ ਜਾਂਦੀ, ਹਾਲਾਂਕਿ ਹੋਈ ਨਹੀਂ, ਮੁਲਾਕਾਤ ਜੇ ਹੋ ਜਾਂਦੀ, ਜਿਹੜੀ 84 ਹੋਈ ਹੈ, ਕਤਲੇਆਮ ਹੋਇਆ, ਇਹ ਨਹੀਂ ਹੋਣਾ ਸੀਗਾ।
ਤੇ ਨਹੀਂ, ਮੁਲਾਕਾਤ ਕਿਹਨੇ ਕਰਨੀ ਸੀ? ਭਿੰਡਰਾਂ ਵਾਲੇ ਨੇ ਥੋੜੀ ਨਾ ਕੀਤੀ ਜੇ ਹੋ ਜਾਂਦੀ। ਜਿਹੜੀ ਚੀਜ਼ ਹੋਈ ਨਹੀਂ, ਭਿੰਡਰਾਂ ਵਾਲੇ ਵੀ ਦੁਨੀਆ 'ਚ ਹੈ ਨਹੀਂ, ਇੰਦਰਾ ਗਾਂਧੀ ਵੀ ਸਿੱਖਾਂ ਨੇ ਆਪਣਾ ਬਦਲਾ ਲੈ ਲਿਆ, ਜੇ ਹੋ ਜਾਂਦੀ ਹੋਣਾ ਨਹੀਂ ਸੀ। ਇਹਨੂੰ ਇਹ ਕੋਈ ਕੈਪਟਨ ਅਮਰਿੰਦਰ ਸਿੰਘ ਇੰਨਾ ਸਿਆਣਾ ਪੋਲੀਟੀਸ਼ੀਅਨ ਨਹੀਂ ਹੈਗਾ, ਇਹ ਤੇ ਉਦਾਂ ਦਾ ਹੀ ਹੈ ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਹੈ ਜਾਂ ਹੋਰ ਹੈ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਇਹਦੇ ਪਰਿਵਾਰ ਨੇ ਲੁੱਟਿਆ, ਬਾਹਰ ਜਾਇਦਾਦਾਂ ਬਣਾਈਆਂ, ਇਹਦਾ ਕੋਈ ਪੰਜਾਬ ਨਾਲ ਕੋਈ ਲਗਾਓ ਨਹੀਂ। ਇਸ ਗੱਲ ਦਾ ਮੀਨਿੰਗ ਕੈਪਟਨ ਅਮਰਿੰਦਰ ਸਿੰਘ ਇਹ ਵੀਡੀਓ ਸੁਣ ਕੇ ਦੱਸੇ ਵੀ ਉਹਦਾ ਕੀ ਕਹਿਣਾ ਕੀ ਚਾਹੁੰਦਾ। ਨਾ ਹੁਣ ਰਾਜੀਵ ਗਾਂਧੀ ਹੈ, ਨਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਨਾ ਉਹਦੀ ਮਾਤਾ ਇੰਦਰਾ ਗਾਂਧੀ ਹੈ, ਤੇ ਫਿਰ ਕੀ ਕਹਿਣਾ ਚਾਹੁੰਦਾ? ਇਹਦਾ ਕੀ ਹੈ? ਜਿਹੜੀ ਮੀਟਿੰਗ ਹੋਈ ਨਹੀਂ ਉਹਦੇ ਮੀਨਿੰਗ ਕੱਢ ਰਿਹਾ ਵੀ ਜੇ ਹੋ ਜਾਂਦੀ ਤੇ। ਹਾਂਜੀ, ਮਤਲਬ ਜੇ ਐ ਹੋ ਜਾਂਦੀ, ਮਤਲਬ ਇਹ ਤੇ ਗਦਾਰਾਂ ਦਾ ਖਾਨਦਾਨ ਹੈ। ਇਹਨਾਂ ਨੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਅਗੇਂਸਟ ਗੋਰਿਆਂ ਨੂੰ ਬੁਲਾਇਆ, ਇਹਨਾਂ ਨੂੰ ਹਲੇ ਵੀ ਅਸੀਂ ਇੰਨੀ ਤਰਜੀਹ ਕਿਉਂ ਦੇਈ ਜਾਂਦੇ ਹਾਂ?
ਇਹਨਾਂ ਨੂੰ ਬਿਲਕੁਲ ਇਗਨੋਰ ਕਰਨਾ ਚਾਹੀਦਾ। ਇਹ ਤੇ ਜਿਹਨੂੰ ਕਹਿੰਦੇ ਨਾ ਸਕ੍ਰੈਪ ਹੈ, ਪੋਲੀਟੀਕਲ ਸਕ੍ਰੈਪ ਹੈ ਪੰਜਾਬ ਦੀ। ਇਹਦੀ ਕੀ ਕੰਟਰੀਬਿਊਸ਼ਨ ਹੈ ਪੰਜਾਬ 'ਚ ਦੱਸੇ?
ਉਹ ਤਾਂ ਕਹਿ ਰਹੇ ਮੈਂ ਪੰਜਾਬ ਵਾਪਸ ਆ ਰਿਹਾ, 27 ਦੇ ਵਿੱਚ ਚੋਣਾਂ ਲੜੂੰਗਾ।
ਕੌਣ? ਇਹ 27 ਚ ਕਿਵੇਂ ਆ ਜਾਏਗਾ ਬਈ? ਤੂੰ ਤੇਰੀ ਤੇ ਸਾਰੇ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ। ਹਾਂਜੀ, ਪੰਜਾਬ ਤੂੰ ਕਿਵੇਂ ਵਾਪਸ ਆ ਰਿਹਾ? ਮਤਲਬ ਸੁਖਬੀਰ ਵੀ ਕਹਿ ਰਿਹਾ ਮੈਂ ਆ ਰਿਹਾ। ਹਾਂਜੀ, ਆਮ ਆਦਮੀ ਪਾਰਟੀ ਵੀ ਕਹਿ ਰਹੀ ਹੈ ਮੈਂ ਆ ਰਿਹਾ। ਤੋ ਇਹ ਸਾਰੇ ਆ ਜਾਣਗੇ। ਕਾਂਗਰਸ ਜਿਹੜਾ ਪ੍ਰਤਾਪ ਸਿੰਘ ਬਾਜਵਾ ਉਹ ਕਹਿੰਦਾ ਅਸੀਂ ਆ ਰਹੇ ਹਾਂ। ਯਾਨੀ ਇਹ 6 ਬੰਦੇ ਚੀਫ ਮਿਨਿਸਟਰ ਬਣ ਜਾਣਗੇ। ਇਹਦੀ ਪੰਜਾਬ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਕੌਣ ਸੁਣਦਾ? ਕਿਹਦੀਆਂ ਵੋਟਾਂ ਤੇ ਆਏਗਾ? ਜਦ ਸਾਰਾ ਟੱਬਰ ਹਾਰ ਗਿਆ, ਤੇਰੇ 16 ਕੈਂਡੀਡੇਟ ਦੇ 16 ਕੈਂਡੀਡੇਟ ਹਾਰ ਗਏ, ਤੂੰ ਨਵੀਂ ਪਾਰਟੀ ਬਣਾਈ, ਨਵੀਂ ਕਾਂਗਰਸ ਬਣਾਈ, ਹੁਣ ਕੀ ਦੱਸਣਾ ਕੀ ਜਾ ਰਿਹਾ ਮੈਂ ਆ ਰਿਹਾ? ਵੀ ਤੁਸੀਂ ਇਹ ਤੇ ਕਹੋ ਵੀ ਮੈਂ ਹਵਾਈ ਜਹਾਜ਼ ਚੜ੍ਹ ਕੇ ਦਿੱਲੀ ਜਾ ਰਿਹਾ ਤੇ ਦਿੱਲੀ ਟੈਲੀਫੋਨ ਕਰੋ ਜੀ ਮੈਂ ਆ ਰਿਹਾ। ਇਹ ਹਵਾਈ ਇਦਾਂ ਥੋੜੀ ਤੁਸੀਂ ਤੁਹਾਨੂੰ ਕੁਰਸੀ ਮਿਲ ਜਾਏਗੀ ਚੀਫ ਮਿਨਿਸਟਰ ਦੀ। ਇਹਨੂੰ ਕੌਣ ਦੇਗਾ ਚੀਫ ਮਿਨਿਸਟਰ? ਇਹਦਾ ਕਿਰਦਾਰ ਕੀ ਹੈ? ਕੀ ਜਵਾਬ ਦੇਗਾ? ਇਹਦਾ ਅਕਾਊਂਟ ਹੈ ਫਾਰਨ 'ਚ ਫੜਿਆ ਗਿਆ, ਇਹਦੇ ਪੁੱਤ ਦਾ ਫੜਿਆ ਗਿਆ, ਇਹਦੀ ਜਨਾਨੀ ਦਾ ਫੜਿਆ ਗਿਆ। ਹੁਣ ਇਹਦੇ ਇਹੋ ਜਿਹੇ ਕਰਪਟ ਲੀਡਰਾਂ ਨੂੰ ਕੌਣ ਵੋਟਾਂ ਪਾਏਗਾ? ਇਹ ਜਵਾਬ ਦੇਗਾ ਜਦੋਂ ਤਿੱਖਾ ਹੋਏਗਾ ਪ੍ਰਚਾਰ ਚੋਣਾਂ ਦਾ, ਇਹਦੇ ਕੋਲ ਕੀ ਕਹੇਗਾ? ਨਾਲੇ ਇਹ ਜਿਹੜਾ ਇਹਦਾ ਹੁਣ ਕੇਸ ਫੜਿਆ ਗਿਆ, ਇਹ ਕੇਸ ਕਿਸੇ ਏਜੰਸੀ ਨੇ ਨਹੀਂ ਫੜਿਆ। ਇਹ ਤੇ ਫਰਾਂਸ ਗਵਰਨਮੈਂਟ ਨਾਲ ਇੰਡੀਆ ਦਾ ਜਿਹੜਾ ਡਬਲ ਇਨਕਮ ਟੈਕਸ ਐਗਰੀਮੈਂਟ ਹੈ ਕਿ ਜੇ ਕਿਸੇ ਦੀ ਪ੍ਰਾਪਰਟੀ ਹੈਗੀ ਹੈ ਫਰਾਂਸ 'ਚ ਤੇ ਉਹਨੇ ਇੰਡੀਆ 'ਚ ਜੇ ਇਨਕਮ ਟੈਕਸ ਦੇ ਦਿੱਤਾ ਫਿਰ ਫਰਾਂਸ ਨਹੀਂ ਲਏਗਾ। ਜੇ ਉਹਦੀ ਇੰਡੀਆ 'ਚ ਉਹਨੇ ਇਨਕਮ ਟੈਕਸ ਨਹੀਂ ਦਿੱਤਾ, ਪ੍ਰਾਪਰਟੀ ਫਰਾਂਸ 'ਚ ਹੈ, ਬੈਂਕ ਅਕਾਊਂਟ ਹੈ, ਤਾਂ ਉਹ ਇਨਕਮ ਟੈਕਸ ਇੱਕ ਜਗ੍ਹਾ ਹੀ ਲੱਗੇਗਾ, ਫਰਾਂਸ ਲਏਗਾ। ਇਦਾਂ ਹੀ ਇੰਡੀਅਨ ਦਾ ਇਦਾਂ ਹੀ ਵਾਈਸ ਵਰਸਾ, ਫਰਾਂਸ ਦੀ ਜਿਹੜੀ ਪ੍ਰਾਪਰਟੀ ਹੈ, ਜਿਵੇਂ ਚੰਡੀਗੜ੍ਹ 'ਚ ਹੈ ਇਹਨਾਂ ਦੀ ਫਰਾਂਸ ਦੀ ਪ੍ਰਾਪਰਟੀ ਹੈ, ਤੋ ਇਦਾਂ ਕਰਕੇ ਇਹ ਤਾਂ ਹੁਣ ਉਹਨਾਂ ਨੇ ਚਿੱਠੀ ਲਿਖ ਦਿੱਤੀ ਇੰਡੀਅਨ ਗਵਰਨਮੈਂਟ ਨੂੰ ਬਈ ਇਹਨਾਂ ਦਾ ਦੱਸੋ, ਇਹਨਾਂ ਦੀ ਇੱਥੇ ਪ੍ਰਾਪਰਟੀ ਹੈ, ਬੈਂਕ ਅਕਾਊਂਟ ਹੈ, ਇਹ ਤੁਹਾਨੂੰ ਇਨਕਮ ਟੈਕਸ ਦਿੰਦੇ ਕਿ ਨਹੀਂ ਦਿੰਦੇ, ਨਹੀਂ ਤੇ ਅਸੀਂ ਲਈਏ। ਇਨਕਮ ਟੈਕਸ ਨੇ ਅੱਗੇ ਚਲਾਤੀ। ਚਲਦੀ ਚਲਦੀ ਇਨਕਮ ਟੈਕਸ ਨੇ ਜਦੋਂ ਸਾਰੇ ਰਿਕਾਰਡ ਵੈਰੀਫਾਈ ਕੀਤੇ ਤੇ ਉਹਨਾਂ ਨੇ ਇਹਨਾਂ ਤੇ ਕੇਸ ਪਾਤਾ ਦੇਸ਼ ਦੀ ਦੌਲਤ ਬਾਹਰ ਭੇਜ ਦੇਣ ਦਾ। ਲੁਧਿਆਣੇ ਕੋਰਟ 'ਚ ਕੇਸ ਚੱਲਦਾ। ਜਦੋਂ ਕੋਰਟ ਨੇ ਰਿਕਾਰਡ ਮੰਗੇ ਨੇ, ਕਹਿੰਦਾ ਮੈਂ ਰਿਕਾਰਡ ਦਿੰਦੇ ਨਹੀਂ ਅਸੀਂ। ਕੋਰਟ ਨੇ ਆਰਡਰ ਕਰਤਾ ਵੀ ਰਿਕਾਰਡ ਦਿਓ। ਇਹ ਅਪੀਲ 'ਚ ਚਲੇ ਗਏ ਸੈਸ਼ਨ ਜੱਜ। ਸੈਸ਼ਨ ਜੱਜ ਨੇ ਵੀ ਇਦਾਂ ਹੀ ਖਾ ਲਿਆ ਬੜਾ ਸਮਾਂ, ਤੁਹਾਨੂੰ ਪਤਾ ਕੋਰਟਾਂ 'ਚ ਲੱਗਦਾ। ਉਹਨਾਂ ਨੇ ਵੀ ਆਰਡਰ ਕਰਤਾ ਵੀ ਤੁਸੀਂ ਸਾਰਾ ਇਹਨਾਂ ਪ੍ਰਾਪਰਟੀਆਂ ਬਾਰੇ ਕਿੱਥੋਂ ਪੈਸੇ ਆਏ, ਕਿੱਦਾਂ ਗਏ, ਬਾਹਰ ਕਿੱਦਾਂ ਗਏ, ਕਿੰਨੇ ਕਿੰਨੇ ਪੈਸੇ ਤੁਹਾਡੇ ਅਕਾਊਂਟਾਂ 'ਚ ਹੈ, ਇਹਦਾ ਹਿਸਾਬ ਦਿਓ।
ਜਿਹੜੇ ਇਹ ਇਲਜ਼ਾਮ ਨੇ ਜਾਂ ਫਿਰ ਇਹ ਕੋਰਟਾਂ ਦੇ ਵਿੱਚ ਸਾਬਤ ਹੋ ਚੁੱਕੀਆਂ ਨੇ ਚੀਜ਼ਾਂ?
ਨਹੀਂ, ਇਹ ਸਾਬਤ ਨਹੀਂ ਹੋਏ। ਇਹ ਤੇ ਫਰਾਂਸ ਦੀ ਗਵਰਨਮੈਂਟ ਨੇ ਇਹਨਾਂ ਨੂੰ ਇੰਡੀਅਨ ਗਵਰਨਮੈਂਟ ਨੂੰ ਚਿੱਠੀ ਪਾਈ ਹੈ।
ਲਿਖ ਕੇ ਦਿੱਤਾ,
ਉਹਨਾਂ ਨੇ ਇਹਨਾਂ ਨੂੰ ਫਸਾਉਣ ਲਈ ਨਹੀਂ ਸੀ ਪਾਈ। ਉਹਨਾਂ ਨੇ ਤੇ ਚਿੱਠੀ ਪਾਈ ਹੈ ਕਿ ਕੈਪਟਨ ਅਮਰਿੰਦਰ ਸਿੰਘ, ਇਹਦਾ ਮੁੰਡਾ ਤੇ ਇਹਦੀ ਬੀਵੀ ਦੀ ਇੱਥੇ ਪ੍ਰਾਪਰਟੀ ਹੈ। ਉਹ ਪ੍ਰਾਪਰਟੀ ਦਾ ਇਹ ਜਿਹੜੀਆਂ ਬੈਂਕ ਅਕਾਊਂਟ ਇਹਨਾਂ ਨੂੰ ਬੈਂਕ ਵਿੱਚ ਥੋੜਾ ਬਹੁਤਾ ਸੂਦ ਤੇ ਮਿਲਦਾ ਵੀ ਉਹਦੇ ਤੋਂ ਜਿਹੜੀ ਪ੍ਰਾਪਰਟੀ ਰੈਂਟ ਆਊਟ ਕੀਤੀ ਹੋਈ ਹੈ, ਉਹਦੇ ਤੋਂ ਜਿਹੜੀ ਇਹਨਾਂ ਨੂੰ ਆਮਦਨੀ ਹੁੰਦੀ ਹੈ, ਉਹਦਾ ਜੇਕਰ ਇਹ ਉਧਰ ਦਿੰਦੇ ਨੇ ਇਨਕਮ ਟੈਕਸ ਤੇ ਫਿਰ ਅਸੀਂ ਨਹੀਂ ਲਾਂਗੇ, ਜੇ ਇਹਨਾਂ ਨੇ ਉਧਰ ਨਹੀਂ ਦਿੱਤਾ ਤੇ ਫਿਰ ਅਸੀਂ ਲਵਾਂਗੇ। ਇਹਦੇ 'ਚ ਕੋਈ ਉਹਨਾਂ ਨੇ ਇਹਨਾਂ ਨੂੰ ਫਸਾਉਣ ਲਈ ਨਹੀਂ, ਉਹ ਤੇ ਇਨਕਮ ਟੈਕਸ ਡਿਪਾਰਟਮੈਂਟ ਨੇ ਕਿਹਾ ਵੀ ਉਹਨਾਂ ਦੇ ਪੈਰ ਹੇਠਾਂ ਤੇ ਬਟੇਰਾ ਆ ਗਿਆ ਵੀ ਐਡੀ ਵੱਡਾ ਪਰਿਵਾਰ ਹੈ, ਹੈ ਨੀ, ਤੇ ਇਹ ਇਸ 'ਚ ਫਸੇ ਹੋਏ।
ਇਹ ਹਰ ਪਾਸੇ ਨੂੰ ਤੁਹਾਨੂੰ ਲੱਗਦਾ ਕਿ ਵੀ ਧੋਖਾਧੜੀ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ ਸੀਗਾ ਗੁਟਕਾ ਸਾਹਿਬ ਲੈ ਕੇ ਕਿ ਵੀ ਮੈਂ ਸਹੁੰ ਖਾਨਾ ਕਿ ਮੈਂ ਕੁਝ ਦਿਨਾਂ ਦੇ ਵਿੱਚ ਨਸ਼ਾ ਖਤਮ ਕਰ ਦੇਵਾਂਗਾ, ਇਨਸਾਫ ਦੇ ਦੇਵਾਂਗਾ। ਕੀ ਲੱਗਦਾ ਕਿ ਵੀ ਗੁੰਮਰਾਹ ਤੇ ਧੋਖਾਧੜੀ ਵਾਲੇ ਰਾਹ ਦੇ ਉੱਤੇ ਨੇ?
ਦੇਖੋ, ਸੁਣੋ ਮੇਰੀ ਪਹਿਲੀ ਗੱਲ, ਜਿਹੜਾ ਗੁਟਕਾ ਸਾਹਿਬ ਦਾ ਜਨਤਕ ਪ੍ਰਦਰਸ਼ਨ ਕਰਨਾ ਹੱਥ 'ਚ ਫੜ ਕੇ ਵੀ ਮੈਂ ਸਹੁੰ ਖਾ ਕੇ ਖਾਣਾ, ਇਹ ਗੁਰੂ ਘਰ ਨਾਲ ਧੋਖਾ ਹੈ, ਬੇਈਮਾਨੀ। ਤੁਸੀਂ ਕਸਮ ਖਾਧੀ ਹੈ ਨਾ, ਤੇ ਕਸਮ ਖਾ ਕੇ ਧੋਖਾ ਕੀਤਾ, ਨੰਬਰ ਉਹ। ਦੂਸਰਾ, ਇਹ ਬਾਣੀ ਦੀ ਬੇਅਦਬੀ ਹੈ ਵੀ ਮੈਂ ਗੁਟਕਾ ਦੀ ਸਹੁੰ ਖਾ ਕੇ ਕਹਿਣਾ ਵੀ ਗੁਟਕਾ ਇਹਨੂੰ ਗਲੇ ਤੋਂ ਫੜ ਲੈਣਗੇ ਗੁਟਕਾ ਸਾਹਿਬ। ਹੁਣ ਤੂੰ ਨਹੀਂ ਪੂਰੀ ਕੀਤੀ, ਤੂੰ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਹੈ, ਤੂੰ ਸਿੱਖਾਂ ਦੇ ਗੁਰੂਆਂ ਦੇ ਸਕ੍ਰਿਪਚਰ ਦੀ ਬੇਇੱਜ਼ਤੀ ਕੀਤੀ ਹੈ, ਔਰ ਤੂੰ ਉਹਦਾ ਮੂੰਹ ਕੀਤਾ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਕਿ ਬਈ ਮੈਂ ਉਧਰ ਕਰਕੇ, ਤੂੰ ਸਿੱਖਾਂ ਦੇ ਤਖਤਾਂ ਦੀ ਵੀ ਤੋਹੀਨ ਕੀਤੀ ਹੈ। ਗੱਲ ਇਹ ਹੈ ਕਿ ਇਹਨਾਂ ਲੋਕਾਂ ਨੂੰ ਖਰੀਆਂ ਖਰੀਆਂ ਸੁਣਾਉਣ ਵਾਲਾ ਕੋਈ ਹੈ ਨਹੀਂ, ਪੁੱਛਣ ਵਾਲਾ ਹੈ ਨਹੀਂ। ਐਵੇਂ ਜਮੂਰਿਆਂ ਜਿਹਾਂ ਕੋਲ ਚਲੇ ਜਾਂਦੇ ਚੈਨਲਾਂ ਤੇ, ਉਹਨਾਂ ਦਾ ਵੀ ਕੋਈ ਕਸੂਰ ਨਹੀਂ, ਉਹਨਾਂ ਨੂੰ ਸਮਝ ਹੀ ਨਹੀਂ ਵੀ ਕਿਹੜੀ ਗੱਲ ਕਿਵੇਂ ਗਾਣੀ ਹੈ, ਤੇ ਨਾ ਹੀ ਉਹਨਾਂ ਨੂੰ ਪਤਾ ਹੈ ਵੀ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੀ ਅਸੀਂ ਇੰਟਰਵਿਊ ਲੈ ਰਹੇ ਹਾਂ ਇਹ ਕੀ ਚੀਜ਼ ਹੈ। ਇਹ ਤੇ ਬੇਈਮਾਨ ਬੰਦਾ, ਪੁੱਤ ਬੇਈਮਾਨ, ਜਨਾਨੀ ਬੇਈਮਾਨ, ਅਕਾਊਂਟ ਹੈ ਬਾਹਰ। ਤੇ ਮੈਂ ਆਨ ਚੈਨਲ ਕਹਿ ਰਿਹਾ ਨਾ, ਇਹ ਤੁਸੀਂ ਚਲਾਣਾ, ਉਹਦੇ ਤੱਕ ਵੀ ਪਹੁੰਚਣਾ, ਬਾਕੀ ਪਾਰਟੀਆਂ ਤੱਕ ਵੀ ਪਹੁੰਚਣਾ। ਇਹ ਬੰਦੇ ਦੇਸ਼ ਧਰੋਹੀ, ਇਹ ਬੰਦੇ ਇਹ ਤੇ ਜਾ ਕੇ ਬਹਿ ਗਏ ਉਹਦੀ ਬੀਜੇਪੀ ਦੇ ਚਰਨਾਂ 'ਚ ਬਹਿ ਗਏ, ਤਿੰਨ ਪੁਸ਼ਤਾਂ ਲੈ ਕੇ ਆਏ, ਆਪਣੀ ਧੀ ਲੈ ਕੇ, ਆਪਣਾ ਦੋਹਤਾ ਲੈ ਗਿਆ। ਸਮਝੇ ਕਿ ਨਹੀਂ? ਇਸ ਲਈ ਵੀ ਈਡੀ ਨਾ ਫੜੇ ਇਹਨੂੰ। ਇਹ ਤੇ ਬੀਜੇਪੀ ਲਈ ਬੜੀ ਸ਼ਰਮਸਾਰ ਦੀ ਗੱਲ ਹੈ ਕਿ ਉਹਨਾਂ ਦੀ ਨੈਸ਼ਨਲ ਐਗਜ਼ੈਕਟਿਵ ਦਾ ਮੈਂਬਰ ਹੈ ਜਿਹੜਾ ਸਾਰੇ ਪਰਿਵਾਰ ਦੇ ਵਿਦੇਸ਼ਾਂ 'ਚ ਅਕਾਊਂਟ ਔਰ ਮੋਦੀ ਪ੍ਰਾਈਮ ਮਿਨਿਸਟਰ ਸਾਹਿਬ ਜਿਹੜੇ ਨੇ ਸਾਡੇ ਨਰਿੰਦਰ ਮੋਦੀ ਜੀ, ਉਹਦੇ ਚੇਅਰਮੈਨ ਹਨ, ਕਿ ਉਹਦੇ 'ਚ ਪਾਲਿਸੀ ਤੇ ਪਲੈਨਿੰਗ ਡਿਸਾਈਡ ਹੋਣੀ ਹੈ ਪੋਲਿਟਿਕਸ ਦੀ, ਉਹਦੇ ਵਿੱਚ ਤੁਸੀਂ ਇਹ ਕ੍ਰਿਮੀਨਲ ਲੋਕ ਬਿਠਾਏ।
ਸਮਝੋ, ਇਸ ਕਰਕੇ ਜਿਹੜੇ ਪਹਿਲੇ ਕੇਸ ਰਜਿਸਟਰ ਹੋਏ ਨੇ ਇਹਦੇ ਬੇਟੇ ਤੇ, ਰਣਿੰਦਰ ਸਿੰਘ ਤੇ, ਇਹਦੀ ਬੀਵੀ ਤੇ ਜਾਂ ਇਹਦੇ ਤੇ, ਉਹ ਈਡੀ ਨੇ ਕੀਤੇ ਨੇ, ਦੇਸ਼ ਦੀ ਏਜੰਸੀ। ਦੂਜਿਆਂ ਨੂੰ ਤੇ ਫੜ ਕੇ ਤੁਸੀਂ ਪਾਤਾ ਅੰਦਰ।
ਹੂੰ ਹੂੰ
ਕਾਂਗਰਸ ਕਮਜ਼ੋਰ ਕਰਨੀ ਸੀ, ਇਹਨੂੰ ਲਿਆ ਕੇ ਇੱਥੇ ਬਿਠਾ ਲਿਆ। ਉਹ ਕਾਂਗਰਸੀ ਤੇ ਕੁਛ ਹੈ ਵੀ ਗੰਦ ਨਿਕਲਿਆ ਤੇ ਬੀਜੇਪੀ ਦੇ ਮੱਥੇ ਫੜ ਗਿਆ।
ਹੂੰ
ਉਹ ਕੋਈ ਡਰਾਈ ਕਲੀਨ ਥੋੜੀ ਹੋ ਰਿਹਾ।
ਹੂੰ
ਉਹਦੇ ਕੋਲੇ ਜਵਾਬ ਦੇ ਮੇਰੀ ਇਸ ਵੀਡੀਓ ਦੇ।
ਹੂੰ ਹੂੰ
ਤੁਸੀਂ ਇਹ ਭੇਜੋ ਉਹਨੂੰ ਵੀਡੀਓ, ਕਹੇ ਜੀ ਮੈਂ ਇੰਟਰਵਿਊ ਕਰਨੀ ਹੈ ਤੇ ਜਵਾਬ ਦਿਓ।
ਹੂੰ
ਸਮਝੋ? ਸੋ ਸਾਨੂੰ ਬੇਤੁਕੀਆਂ ਗੱਲਾਂ ਚੋਂ ਮਤਲਬ ਨਹੀਂ ਲੱਭਣੇ ਚਾਹੀਦੇ ਤੁਹਾਨੂੰ।
ਬਿਲਕੁਲ। ਹੂੰ ਇਹ ਬੇਤੁਕੀ ਗੱਲ ਕੀਤੀ ਕਿਉਂ, ਕਾਰਨ ਕੀ ਹੈ? ਇਹੀ ਗੱਲ ਪਹਿਲਾਂ ਸਿਮਰਨਜੀਤ ਸਿੰਘ ਮਾਨ ਆਲਰੇਡੀ ਕਹਿ ਚੁੱਕੇ ਨੇ। ਸੀਨੀਅਰ ਜਰਨਲਿਸਟ ਨੇ ਹਰਿੰਦਰ ਬਵੇਜਾ, ਉਹਨਾਂ ਨੇ ਵੀ ਮੈਂਸ਼ਨ ਕੀਤਾ, ਇਸ ਗੱਲ ਦੀ ਜ਼ਿਕਰ ਕੀਤਾ ਆਪਣੀ ਬੁੱਕ ਦੇ ਵਿੱਚ।
ਦੇਖੋ, ਇਹ ਕੋਈ ਇਤਿਹਾਸਕ ਤੱਥ ਹੈ, ਇੱਕ ਫੈਕਟ ਜਿਹੜਾ ਮੀਨਿੰਗਲੈਸ ਹੈ, ਜਿਹਦਾ ਕੋਈ ਅਰਥ ਨਹੀਂ।
ਹੂੰ ਹੂੰ
ਉਹ ਮਿਲਣਾ ਚਾਹੁੰਦਾ ਸੀ, ਉਹਨੂੰ ਕਿਸੇ ਨੇ ਮਿਲਣ ਤੋਂ ਰੋਕਿਆ? ਦੋ ਵਾਰੀ ਨਹੀਂ ਗਿਆ।
ਉਹ ਕਹਿੰਦੇ ਕਿ ਫੋਨ ਆ ਗਿਆ ਕਿ ਵੀ ਕਹਿੰਦੇ ਅਸੈਸੀਨੇਟ ਹੋ ਸਕਦੇ ਆ, ਕਹਿੰਦੇ ਉੱਥੇ ਮਾਰੇ ਜਾ ਸਕਦੇ ਆ, ਕਹਿੰਦੇ ਰਾਜੀਵ ਨੂੰ।
ਜੇਕਰ ਕੈਪਟਨ ਨਹੀਂ, ਸੁਣੋ ਜੇ, ਹੈਂ, ਨਹੀਂ ਨਹੀਂ, ਮੇਰੀ ਗੱਲ ਸੁਣੋ, ਰਾਹੁਲ ਗਾਂਧੀ ਬਿਨਾਂ ਸਿਕਿਉਰਿਟੀ ਜਾ ਕੇ ਆਇਆ, ਮਾਰਿਆ ਗਿਆ?
ਹੂੰ
ਮਾਰੇ ਕਿਵੇਂ ਜਾ ਸਕਦਾ?
ਇਹ ਉਸ ਵੇਲੇ ਏਜੰਸੀਆਂ ਨੇ ਅਲਰਟ ਕੀਤਾ ਇੰਦਰਾ ਗਾਂਧੀ ਨੂੰ, ਕਹਿੰਦੇ ਕਿ ਵੀ ਮਾਰਿਆ ਜਾ ਸਕਦਾ।
ਨਹੀਂ, ਕੋਈ ਇਹ ਇਹਨਾਂ ਦੀ ਦਲੀਲ ਹੈ। ਜੇ ਪਹਿਲੀ ਵਾਰੀ ਦੀਆਂ ਖਬਰਾਂ ਲੱਗੀਆਂ ਵੀ ਉਹ ਮਿਲਣਗੇ ਤੇ ਏਜੰਸੀਆਂ ਨੇ ਰੋਕਿਆ, ਫਿਰ ਦੂਜੀ ਵਾਰੀ ਅਪਾਇੰਟਮੈਂਟ ਕਿਉਂ ਲਈ?
ਹੂੰ
ਇਹ ਝੂਠ ਬੋਲ ਰਹੇ ਨੇ ਵੀ ਮਾਰਿਆ ਜਾ ਸਕਦਾ ਇਸ ਲਈ ਨਹੀਂ ਮਿਲਿਆ।
ਹੂੰ ਹੂੰ
ਬਈ ਜੇਕਰ ਉਹ ਮੁਲਕ ਦੀ ਐਡੀ ਵੱਡੀ ਸਮੱਸਿਆ ਦਾ ਹੱਲ ਕਰਨਾ ਚਾਹੁੰਦਾ ਸੀ ਤੇ ਫਿਰ ਉਹ ਜਾ ਸਕਦਾ ਸੀ ਅੰਦਰ।
ਹੂੰ ਹੂੰ
ਕਿਹਨੇ ਮਾਰਨਾ ਸੀ? ਜੇਕਰ ਭਿੰਡਰਾਂ ਵਾਲੇ ਨੇ ਉਹਨੂੰ ਮੀਟਿੰਗ ਦਾ ਟਾਈਮ ਦਿੱਤਾ ਤੇ ਭਿੰਡਰਾਂ ਵਾਲੇ ਨੇ ਕਿਸੇ ਨੂੰ ਉਹਦੇ ਵੱਲ ਦੇਖਣ ਵੀ ਨਹੀਂ ਸੀ ਦੇਣਾ।
ਹੂੰ ਹੂੰ
ਭਿੰਡਰਾਂ ਵਾਲੇ ਦੀ ਚੜ੍ਹਤ ਸੀ, ਸਮਝਿਓ?
ਬਿਲਕੁਲ। ਹੂੰ
ਇਹ ਤੇ ਹੁਣ ਐਵੇਂ ਜੀ ਮਾਰਿਆ ਜਾ ਸਕਦਾ ਸੀ, ਫੋਕੀਆਂ ਦਲੀਲਾਂ।
ਹੂੰ
ਵੈਸੇ ਵੀ ਮੈਂ ਤੁਹਾਨੂੰ ਵੀ ਪੁੱਛਦਾ ਐਂਕਰ ਸਾਹਿਬ, ਤੁਸੀਂ ਇਹ ਦੱਸੋ ਵੀ ਇਹਦਾ ਕੀ ਮੀਨਿੰਗ ਹੈ? ਜਿਹੜੀ ਮੀਟਿੰਗ ਹੋਈ ਨਹੀਂ ਉਹਦਾ ਮੀਨਿੰਗ ਕੀ ਹੈ?
ਇਹ ਤਾਂ ਮੀਨਿੰਗਲੈਸ ਹੋਈ ਜੀ।
ਇਹਦਾ ਮਤਲਬ ਮੈਨੂੰ ਕੋਈ ਸਮਝਾਓ ਨਾ ਵੀ ਇਹਦੀ ਕੀ ਇਤਿਹਾਸਕ ਮਹੱਤਤਾ ਕੀ ਹੈ, ਕਿਉਂਕਿ ਅਮਰਿੰਦਰ ਕਹਿ ਰਿਹਾ, ਅਮਰਿੰਦਰ ਤੇ ਝੂਠ ਬੋਲਦਾ, ਝੂਠਾ ਬੰਦਾ।
ਹੂੰ ਹੂੰ ਪਰ ਇਹੀ ਗੱਲ ਸਿਮਰਨਜੀਤ ਸਿੰਘ ਮਾਨ ਨੇ ਵੀ ਕਹੀ ਹੈ,
ਨਹੀਂ, ਮਾਨ ਨੇ ਤੇ ਇਹ ਕਹੀ ਹੈ ਵੀ ਮੀਟਿੰਗ ਅਰੇਂਜ ਹੋ ਰਹੀ ਸੀ ਨਾ। ਮਾਨ ਨੇ ਇਹ ਤੇ ਨਹੀਂ ਕਿਹਾ ਵੀ ਇਹਨੂੰ ਮਰਨ ਦਾ ਖਤਰਾ ਸੀ ਇਸ ਲਈ ਨਹੀਂ।
ਅਰੇਂਜ ਹੋ ਰਹੀ ਸੀ, ਇਹ ਨਹੀਂ ਕਿਹਾ।
ਹਾਂ, ਫਿਰ ਇਹ ਤੇ ਤੁਸੀਂ ਵਧਾ ਰਹੇ ਹੋ ਵੀ ਸਿੱਖਾਂ ਨੂੰ ਮਾਰਨ ਦਾ ਖਤਰਾ ਸੀ ਤੇ
ਹੂੰ
ਤੁਸੀਂ ਕੋਲੋਂ ਗੱਲ ਆ ਕੇ ਹਲਾਂ ਵੀ ਉਸ ਪਰਿਵਾਰ ਦੀ ਤੁਸੀਂ ਜੁੱਤੀ ਚੱਟਣ ਤੇ ਲੱਗੇ ਹੋ ਜਿਨ੍ਹਾਂ ਨੂੰ ਤੁਸੀਂ ਧੋਖਾ ਦੇ ਕੇ ਪਾਰਟੀ ਬਦਲੀ ਹੈ, ਕਿਉਂਕਿ ਤੁਹਾਡੇ ਤੇ ਇੰਨੇ ਕਰਪਸ਼ਨ ਦੇ ਚਾਰजेस ਸੀ, ਤੁਹਾਨੂੰ ਪਤਾ ਸੀ ਤੁਹਾਨੂੰ ਫੜ ਕੇ ਜੇਲ੍ਹ ਦੇ ਦੇਣਗੇ।
ਹੂੰ ਹੂੰ
ਪਹਿਲੇ ਤੁਸੀਂ ਬਾਦਲਾਂ ਦੇ ਚਰਨ ਬੰਦਨਾ ਕਰਕੇ ਜਿਹੜਾ ਤੁਹਾਡੇ ਤੇ ਜਿਹੜਾ ਸਿਟੀ ਸੈਂਟਰ ਲੁਧਿਆਣਾ ਦਾ ਕੇਸ ਸੀ ਉਹ ਤੁਸੀਂ ਖਤਮ ਕਰਵਾਇਆ। ਹਾਂਜੀ, ਰਜਿਸਟਰ ਤੁਹਾਡੇ ਜਿਹੜਾ ਪ੍ਰਿੰਸੀਪਲ ਸੈਕਟਰੀ ਸੀ ਬਜਾਜ ਲੋਕਲ ਬਾਡੀ ਦਾ, ਤੁਸੀਂ ਚੀਫ ਮਿਨਿਸਟਰ ਸੀ, ਉਹਨੇ ਰਜਿਸਟਰ ਕਰਾਇਆ ਸੀ।
ਹੂੰ ਹੂੰ
ਤੁਸੀਂ ਜ਼ਮੀਨ ਦਾ ਲੈਂਡ ਯੂਜ਼ ਕੀਤਾ, ਤੁਸੀਂ ਸਾਰਾ ਕੁਝ ਕੀਤਾ।
ਹੂੰ
ਤੁਹਾਡੇ ਤੇ ਮਿਹਰ ਕੀਤੀ ਆਪਣਾ ਪ੍ਰਕਾਸ਼ ਸਿੰਘ ਬਾਦਲ ਨੇ।
ਹੂੰ
ਤੁਸੀਂ ਉਸ ਤੋਂ ਬਾਅਦ ਉਹਨਾਂ ਦੇ ਦੋਸਤ ਹੋ ਗਏ, ਜੱਫੀਆਂ ਪਾ ਲਈਆਂ।
ਹੂੰ। ਇਹ ਵੀ ਗੱਲ ਨਿਕਲੀ ਹੈ ਸਰ ਵਿੱਚੋਂ ਕਿ ਵੀ ਜਦੋਂ ਕੈਪਟਨ ਨੇ ਕਿਹਾ ਕਿ ਵੀ ਹੁਣ ਉਹਨਾਂ ਨੇ ਆਉਣਾ ਨਹੀਂ ਤੇ ਵੀ ਸੰਤ ਨਾਰਾਜ਼ ਨਾ ਹੋ ਜਾਣ, ਸਿਮਰਨਜੀਤ ਸਿੰਘ ਮਾਨ ਨਾਲ ਗੱਲਬਾਤ ਕੀਤੀ, ਕਹਿੰਦੇ ਸੰਤ ਨਾਰਾਜ਼ ਹੋਣਗੇ, ਜੇ ਤੁਹਾਡੇ ਕੋਲ ਕੋਈ ਚੰਗਾ ਅਸਲਾ ਜਾਂ ਕੋਈ ਚੀਜ਼ ਹੈਗੀ ਹੈ ਤਾਂ ਉਹ ਦੇ ਦਿਓ। ਕਹਿੰਦੇ ਉਸ ਵੇਲੇ ਉਹਨਾਂ ਨੇ ਇੱਕ ਚੰਗੀ ਜਿਹੜੀ ਉਹਨਾਂ ਨੂੰ ਬੰਦੂਕ ਦਿੱਤੀ ਸੀਗੀ ਉਸ ਵੇਲੇ।
ਦੇਖੋ, ਮੇਰੀ ਗੱਲ ਸੁਣੋ, ਜੇਕਰ ਬੰਦੂਕ ਸਨਾਈਪਰ ਦਿੱਤੀ ਹੈ ਤੇ ਜੇਕਰ ਇਹ ਕਹਿੰਦੇ ਵੀ ਉਹ ਸਟੇਟ ਦੇ ਵਿਰੁੱਧ ਲੜਾਈ ਲੜ ਰਿਹਾ ਸੀ ਭਿੰਡਰਾਂ ਵਾਲਾ, ਤਾਂ ਹੀ ਫੌਜ ਭੇਜੀ ਨਾ, ਉੱਤੇ ਚਾਰਜ ਇਹੀ ਸੀ।
ਹੂੰ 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 ਬਿਲਕੁਲ। ਹੂੰ
ਤੇ ਫਿਰ ਜਿਹੜਾ ਸਟੇਟ ਦੇ ਵਿਰੁੱਧ ਲੜ ਰਿਹਾ, ਉਹਨੂੰ ਅਮਰਿੰਦਰ ਸਿੰਘ ਹਥਿਆਰ ਦੇ ਰਿਹਾ।
ਹੂੰ
ਅਮਰਿੰਦਰ ਸਿੰਘ ਕੋਲ ਹੈ ਇਹਦਾ ਜਵਾਬ? ਤੂੰ ਕਿੱਥੇ, ਤੇਰੇ ਕੋਲ ਕਿੱਥੋਂ ਆਈ ਉਹ ਹਥਿਆਰ, ਕਿੱਥੋਂ ਆਇਆ?
ਹੂੰ
ਉਹ ਹੈਗੀ ਹੈ ਕਿ ਜਿਹੜੀ ਕਿ ਕੋਈ ਰੱਖ ਹੀ ਨਹੀਂ ਸਕਦਾ ਹਥਿਆਰ, ਸਨਾਈਪਰ, LMG ਉਹ ਇਹ ਪ੍ਰੋਹਿਬਿਟਡ ਬੋਰ ਹੈ, ਪ੍ਰੋਹਿਬਿਟਡ ਵੈਪਨ ਹੈ।
ਹੂੰ ਹੂੰ ਬਿਲਕੁਲ। ਹੂੰ
ਵੀ ਤੁਸੀਂ ਗਿਫਟ ਦਿੱਤਾ, ਤੁਹਾਡੇ ਕੋਲ ਕਿੱਥੋਂ ਆਇਆ?
ਹੂੰ
ਇਹਦਾ ਮਤਲਬ ਇਹ ਹੈ ਵੀ ਜਿਹੜੇ ਮਿਲੀਟੈਂਟਸਾਂ ਨੂੰ ਜੋ ਲੋਕ ਸਪਲਾਈ ਕਰ ਰਹੇ ਸੀ, ਜ਼ਿਆਦਾ ਤੁਹਾਨੂੰ ਰਾਜੀਵ ਨੇ ਦਿੱਤਾ ਹੋਊਗਾ, ਇੰਦਰਾ ਗਾਂਧੀ ਤੋਂ ਲਿਆ ਹੋਊਗਾ, ਇੰਦਰਾ ਗਾਂਧੀ ਨੇ ਜਾਂ ਰਾਜੀਵ ਨੇ ਅਰੇਂਜ ਕਰਕੇ ਦਿੱਤਾ ਹੋਊਗਾ, ਤੁਹਾਡੇ ਕੋਲ ਆਇਆ ਕਿੱਥੋਂ ਨਾ?
ਹੂੰ ਹੂੰ
ਮੇਰਾ ਸਵਾਲ ਤੇ ਅਮਰਿੰਦਰ ਸਿੰਘ ਨੂੰ ਇਹ ਹੈ।
ਹੂੰ
ਇਹਦਾ ਮਤਲਬ ਇਹ ਹੈ ਜੇਕਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਟੇਟ ਦੇ ਵਿਰੁੱਧ ਲੜਾਈ ਲੜ ਰਹੇ ਸੀ, ਤਾਂ ਹੀ ਤੁਸੀਂ ਫੌਜ ਭੇਜੀ ਨਾ, ਫੌਜ ਤਾਂ ਹੀ ਗਈ, ਫੌਜ ਭੇਜੀ ਤੇ ਤੁਸੀਂ ਭਿੰਡਰਾਂ ਵਾਲੇ ਨੂੰ ਹਥਿਆਰ ਦੇ ਰਹੇ ਸੀ।
ਹੂੰ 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 ਹੂੰ
ਇਹਦੇ ਤੇ ਤੇ ਕੇਸ ਰਜਿਸਟਰ ਹੋਣਾ ਚਾਹੀਦਾ, ਕਿਉਂਕਿ ਔਨ ਰਿਕਾਰਡ ਕਹਿ ਰਿਹਾ ਵੀ ਮੈਂ ਦਿੱਤੀ ਹੈ।
ਹੂੰ ਹੂੰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਇਹ ਗੱਲ।
ਹਾਂ, ਫਿਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਤੇ ਫਿਰ ਕੇਸ ਰਜਿਸਟਰ ਹੋਣਾ ਚਾਹੀਦਾ ਨਾ ਵੀ ਇਹਨੇ ਵੈਪਨ ਦਿੱਤਾ।
ਹੂੰ ਹੂੰ
ਸੋ ਦੇਖੋ, ਸਾਡੀ ਸਮੱਸਿਆ ਇਹ ਹੈ ਕਿ ਗੋਦੀ ਮੀਡੀਆ ਇਹਨਾਂ ਨੂੰ ਕੁਝ ਨਹੀਂ ਕਹਿੰਦਾ।
ਹੂੰ
ਮੈਨੂੰ ਕੋਈ ਅਫਸੋਸ ਨਹੀਂ ਸੋਸ਼ਲ ਮੀਡੀਆ ਤੇ, ਕਿਉਂਕਿ ਇਹਦੇ ਨਾਲ ਬੜੀ ਵੱਡੀ ਇੰਪਲੋਇਮੈਂਟ ਮਿਲੀ ਹੈ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਕੋਈ ਨੌਕਰੀ ਮਿਲ ਨਹੀਂ ਸੀ ਸਕਦੀ।
ਹੂੰ ਹੂੰ
ਜਿੰਨੀ ਕੁ ਉਹਨਾਂ ਦੀ ਸੋਚ ਹੈ, ਸਮਝ ਹੈ, ਉਹਦੇ ਮੁਤਾਬਕ ਪੜ੍ਹਾਈ ਲਿਖਾਈ ਹੈ, ਉਹ ਆਪਣੇ ਚੈਨਲ ਚਲਾ ਕੇ ਬਰਸਰ ਰੁਜ਼ਗਾਰ ਹੋਏ ਨੇ।
ਹੂੰ
ਉਹ ਰੁਜ਼ਗਾਰ ਵਿੱਚ ਉਹਨਾਂ ਦੀ ਆਮਦਨੀ ਇੰਨੀ ਹੈ ਕਿ ਉਹ ਇਹੋ ਜਿਹਾ ਆਮਦਨੀ ਦਾ ਉਹਨਾਂ ਕੋਲ ਕੋਈ ਹੋਰ ਆਜ਼ਾਦ ਵਸੀਲਾ ਹੀ ਨਹੀਂ ਸੀ।
ਪਰ ਇਹ ਇੰਟਰਵਿਊ ਜਿਹੜੀ ਕੈਪਟਨ ਸਾਹਿਬ ਦੀ ਹੈ, ਕਾਫੀ ਵੱਡੇ ਅਦਾਰਿਆਂ ਨੇ ਕੀਤੀ ਹੈ। ਇਹ ਤਾਂ ਕਾਫੀ ਨਾਮੀ ਜਰਨਲਿਸਟ ਨੇ ਜਿਨ੍ਹਾਂ ਨੇ ਇੰਟਰਵਿਊ ਕੀਤੀ ਹੈ।
ਨਹੀਂ, ਨਾਮੀ ਜਰਨਲਿਸਟ ਨੇ ਉਹਨੂੰ ਪੁੱਛਣਾ ਚਾਹੀਦਾ ਸੀ ਨਾ।
ਉਹਨਾਂ
ਉਹ ਨਾਮੀ ਜਰਨਲਿਸਟ ਨਹੀਂ, ਇਹ ਗੋਦੀ ਮੀਡੀਆ ਸਮਝਣ ਦੀ ਕੋਸ਼ਿਸ਼ ਕਰੋ।
ਹੂੰ
ਸੈਟੇਲਾਈਟ ਚੈਨਲ ਬਹੁਤੇ ਗੋਦੀ ਮੀਡੀਆ, ਤਾਂ ਉਹਦੀ ਗੋਦੀ ਮੀਡੀਆ ਨੇ ਲਈ ਹੈ ਇੰਟਰਵਿਊ।
ਹੂੰ ਹੂੰ
ਨਾਮੀ ਦਾ ਤੇ ਕੋਈ ਮਤਲਬ ਹੀ ਨਹੀਂ ਰਹਿ ਗਿਆ। ਨਾਮੀ ਤੇ ਅਮਰਿੰਦਰ ਸਿੰਘ ਬੜਾ, ਉਹ ਕੀ ਕਹਿੰਦੇ ਨੇ, ਖਾਨਦਾਨੀ ਪਰਿਵਾਰ।
ਹੂੰ
ਬਿਕਰਮ ਮਜੀਠੀਆ ਵੀ ਖਾਨਦਾਨੀ ਪਰਿਵਾਰ। ਇਹਨਾਂ ਦਾ ਕਿਰਦਾਰ ਦੇਖੋ, ਇਹਨਾਂ ਦੇ ਕਿਰਦਾਰ ਦੇਖੋ ਨਾ, ਲੁੱਟ ਕੇ ਪੈਸਾ ਬਾਹਰ ਲੈ ਜਾਓ, ਇਹ ਖਾਨਦਾਨੀ ਹੈ।
ਹੂੰ ਹੂੰ
ਤੁਹਾਨੂੰ ਸਾਨੂੰ ਕਹਿ ਦੇਣਗੇ ਜੀ ਇਹ ਤੇ ਗਰੀਬੜੇ ਜੇ ਹੈਗੇ, ਇਹਨਾਂ ਨੇ ਤੇ ਲੁੱਟਿਆ ਹੀ ਹੋਣਾ ਜੀ ਪੈਸਾ, ਇਹਨਾਂ ਨੂੰ ਤੇ ਪੈਸੇ ਚਾਹੀਦੇ ਨੇ। ਯਾਨੀ ਜਿਹਦੇ ਕੋਲ ਮੋਤੀ ਪੈਲੇਸ ਹੈ, ਜਿਹਨੇ ਇੱਥੇ ਬਣਾਇਆ ਪੈਲੇਸ ਆਪਣਾ ਸੀਸਵਾਂ ਕੋਲ, ਹਾਂਜੀ, ਕ੍ਰਿਕਟ ਜਿਹੜਾ ਸਟੇਡੀਅਮ ਬਣਿਆ ਉਹਦੇ ਨੇੜੇ, ਉਸ ਬੰਦੇ ਨੂੰ ਤੁਸੀਂ ਕੀ ਕਹੋਗੇ?
ਹੂੰ ਹੂੰ ਹੂੰ
ਇਹ ਖਾਨਦਾਨੀ ਬੰਦਿਆਂ ਦਾ ਕੰਮ ਹੈ ਲੁੱਟ ਕੇ ਪੈਲੇਸ ਬਣਾਉਣੇ?
ਹੂੰ ਹੂੰ। ਕੀ ਲੱਗਦਾ ਕਿ ਜਿਸ ਤਰੀਕੇ ਨਾਲ ਹੁਣ ਉਹ ਤਿਆਰੀਆਂ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਭਵਿੱਖ ਸਿਰਜਣਾ ਚਾਹੁੰਦੇ ਆ ਆਪਣਾ, ਬੀਜੇਪੀ ਆਲਮੋਸਟ ਸਾਰੀ।
ਨਹੀਂ, ਉਹ ਦੇਖੋ, ਜਿਹੜੇ ਪੰਜਾਬ ਦੇ ਲੋਕ ਸਿਆਸੀ ਤੌਰ ਤੇ ਬੜੇ ਸਿਆਣੇ, ਗੁੰਮਰਾਹ ਭਾਵੇਂ ਹੋ ਗਏ, ਉਹਨਾਂ ਨੇ ਪਿਛਲੀਆਂ ਵੋਟਾਂ 'ਚ ਅਕਾਲੀ ਦਲ ਬਾਦਲ ਨੂੰ ਵੀ ਬਾਹਰ ਸਿੱਟਿਆ ਤੇ ਕਾਂਗਰਸ ਨੂੰ ਵੀ ਸਿੱਟਿਆ, ਦੋਨਾਂ ਤੋਂ ਤੇ ਨਾਲ ਬੀਜੇਪੀ ਤੋਂ ਵੀ, ਤਿੰਨਾਂ ਪਾਰਟੀਆਂ ਨੂੰ ਉਹਨਾਂ ਨੇ ਝਾੜੂ ਨਾਲ ਸਫਾਈ ਕਰਕੇ ਇਹ ਪੋਲੀਟੀਕਲ ਸਕ੍ਰੈਪ ਜਿਹੜੀ ਸੀਗੀ, ਜਿਹੜਾ ਸਿਆਸੀ ਜਿਹਨੂੰ ਕਚਰਾ ਕਹਿੰਦੇ ਆ, ਉਹ ਤੋਂ ਖਹਿੜਾ ਛੁਡਾਇਆ।
ਹੂੰ ਹੂੰ
ਇੱਕ ਇਹ ਪੰਜਾਬ ਦੇ ਲੋਕਾਂ ਦੀ ਕੰਟਰੀਬਿਊਸ਼ਨ ਹੈ। ਉਹ ਗੱਲ ਵੱਖਰੀ ਹੈ ਵੀ ਉਧਰ ਫਸ ਗਏ ਆਮ ਆਦਮੀ ਪਾਰਟੀ ਕੋਲ, ਉਹਨਾਂ ਕੋਲੋਂ ਕੋਈ ਪੰਜਾਬ ਦਾ ਸੁਰਿਆ ਨਹੀਂ, ਉਹਨਾਂ ਨੂੰ ਸਮਝ ਵੀ ਨਹੀਂ ਆਈ।
ਹੂੰ ਹੂੰ
ਪਰ ਸਵਾਲ ਇਹ ਹੈ ਵੀ ਹੁਣ ਪੰਜਾਬ ਵਿੱਚ ਨਵੀਂ ਇਬਾਰਤ ਬੰਨੀ ਜਾਏਗੀ ਨਾ, ਤੋ ਪੰਜਾਬ ਵਿੱਚ ਹਰ ਕੋਈ ਕਹਿੰਦਾ ਮੈਂ ਆ ਰਿਹਾ ਚੀਫ ਮਿਨਿਸਟਰ। ਉਹ ਮਤਲਬ ਤੁਸੀਂ ਮੈਨੂੰ
ਹੂੰ। ਲੋਕ ਤਾਂ ਕਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਵੀ ਕਹਿ ਰਹੇ ਆ, ਐਮਪੀ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ।
ਦੇਖੋ, ਇੱਦਾਂ ਤੁਹਾਨੂੰ ਤੁਸੀਂ ਕਹਿ ਦਿਓ ਜੀ ਮੈਂ ਪਾਰਟੀ ਬਣਾਵਾਂਗਾ ਨੇੜੇ ਜੇ ਜਾ ਕੇ ਤੇ ਮੈਂ ਚੀਫ ਮਿਨਿਸਟਰ ਬਣਾਂਗਾ, ਤੁਹਾਨੂੰ ਕੋਈ ਰੋਕਦਾ? ਕੱਲ੍ਹ ਪ੍ਰੈਸ ਕਾਨਫਰੰਸ ਕਰੋ,
ਹੂੰ।
ਹਾਂਜੀ, 5 ਸਟਾਰ ਹੋਟਲ 'ਚ ਕਰੋ ਨਾ ਪ੍ਰੈਸ ਕਾਨਫਰੰਸ ਤੁਸੀਂ ਜੀ ਮੈਂ ਪੂਰੀ ਪਲੈਨਿੰਗ ਕਰ ਲਈ ਹੈ, ਮੇਰੇ ਕੋਲ ਪੈਸੇ ਦਾ ਅਰੇਂਜਮੈਂਟ ਹੋ ਗਿਆ, ਪਰ ਮੈਂ ਨੇੜੇ ਜੇ ਆ ਕੇ ਪਾਰਟੀ ਰਜਿਸਟਰ, ਤੁਹਾਨੂੰ ਕੋਈ ਰੋਕਦਾ?
ਪਰ ਲੋਕ ਕਹਿ ਰਹੇ ਆ। ਹੂੰ ਹੂੰ। ਨਹੀਂ ਰੋਕਿਆ।
ਬਈ ਮੈਂ ਚੀਫ ਮਿਨਿਸਟਰ ਬਣਾਂਗਾ, ਮੇਰੇ ਨਾਲ ਹਨ ਸਾਰੇ,
ਹੂੰ
ਸਮਝਿਓ ਨਾ?
ਹੂੰ
ਕੋਈ ਕਿਸੇ ਨੂੰ ਰੋਕਦਾ? ਮੈਂ ਕਹਿ ਦਿਆਂ ਜੀ ਮੈਂ ਬਣਾਂਗਾ ਚੀਫ ਮਿਨਿਸਟਰ, ਸਾਰੀਆਂ ਪਾਰਟੀਆਂ ਨੇ ਮੈਨੂੰ ਕਹਿ ਦਿੱਤਾ ਅਸੀਂ ਤੇਰੀ ਮਦਦ ਕਰਾਂਗੇ, ਫੰਡ ਵੀ ਆ ਰਹੇ ਨੇ ਮੇਰੇ ਕੋਲ, ਫਿਰ
ਹੂੰ ਹੂੰ। ਪਰ ਡਿਸਾਈਡ ਲੋਕ ਕਰਨਗੇ 27 'ਚ।
ਵੋਟਾਂ ਪੈਣਗੀਆਂ ਤੇ ਬਣੋਗੇ ਨਾ
ਹੂੰ
ਤੁਸੀਂ। ਚੀਫ ਮਿਨਿਸਟਰ ਕਿਵੇਂ ਬਣ ਜਾਓਗੇ?
ਹੂੰ।
ਇੱਦਾਂ ਥੋੜ੍ਹੀ ਬਣੋਗੇ।
ਬਿਲਕੁਲ। ਅੱਛਾ ਸਰ, ਜਿਸ ਵੇਲੇ ਤੁਸੀਂ ਕਵਰੇਜ ਕਰਦੇ ਸੀ ਕਿ 84 ਦਾ ਟਾਈਮ ਵੀ ਤੁਸੀਂ ਦੇਖਿਆ, ਉਸ ਤੋਂ ਬਾਅਦ ਵੀ ਕਾਫੀ ਕਵਰੇਜ ਕੀਤੀ ਤੁਸੀਂ।
ਨਹੀਂ, ਉਹਨੂੰ ਤੁਸੀਂ ਹੁਣ ਇਹਨਾਂ ਨੂੰ ਇਸ ਸਟੋਰੀ ਨਾਲ ਨਾ ਮਿਲਾਓ ਨਾ, ਇਹਨੂੰ ਤੁਸੀਂ ਇੱਕ ਵੱਖਰੀ ਵਿਲੱਖਣ ਇੰਟਰਵਿਊ ਹੈ, ਇਸ ਨੂੰ ਇੰਨੀ ਕੀ ਰਹਿਣ ਦਿਓ, ਇਸ ਨੂੰ ਇਸੇ ਤਰ੍ਹਾਂ ਚਲਾ ਦਿਓ।
ਮੈਂ ਇਹਦੇ ਤੇ ਅਖੀਰਲਾ ਸਵਾਲ ਲੈਣਾ ਚਾਹਾਂ। ਹੂੰ
ਇਹ ਤੋਂ ਤੁਹਾਨੂੰ ਹੋਰ ਕੋਈ ਇਸ ਤਰ੍ਹਾਂ ਬੇਬਾਕ ਇੰਟਰਵਿਊ ਦੇਣ ਵਾਲਾ ਬੰਦਾ ਨਹੀਂ।
ਨਹੀਂ, ਬਿਲਕੁਲ, ਮੈਂ ਇਹਦੇ ਤੇ ਇਹੀ ਪੁੱਛਣਾ ਚਾਹਾਂਗਾ ਕਿ ਇਹ ਜਿਹੜੀਆਂ ਚਰਚਾਵਾਂ ਹੁਣ ਕੈਪਟਨ ਸਾਹਿਬ ਨੇ ਛੇੜ ਦਿੱਤੀਆਂ, ਉਸ ਵੇਲੇ ਤੁਹਾਡੇ ਸਾਹਮਣੇ ਕਦੇ ਹੋਈਆਂ? ਤੁਸੀਂ ਕਦੇ ਅਖਬਾਰ ਨੂੰ ਲਿਖ ਕੇ ਦਿੱਤਾ ਕਿ ਵੀ ਕੈਪਟਨ ਇਹ ਕਹਿ ਰਿਹਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਵੱਲੋਂ ਇਹ ਚੀਜ਼ ਆ ਰਹੀ ਹੈ, ਸਿਮਰਨਜੀਤ ਸਿੰਘ ਮਾਨ ਇਹ ਕਹਿ ਰਹੇ ਨੇ, ਐਸਐਸਪੀ ਫਰੀਦਕੋਟ ਸੀਗੇ
ਦੇਖੋ, ਮੈਨੂੰ ਇਹ ਦੱਸੋ ਵੀ ਇਹ ਗੱਲ ਬਵੇਜਾ ਰਿਸਪੈਕਟੇਬਲ ਜਰਨਲਿਸਟ ਹੈ, ਸੀਨੀਅਰ ਜਰਨਲਿਸਟ ਹੈ ਇੰਡੀਆ ਦੀ, ਉਹਨਾਂ ਨੇ ਆਪਣੀ ਪੁਸਤਕ 'ਚ ਇਹਦੇ ਇੰਟਰਵਿਊ ਦੇ ਆਧਾਰ ਤੇ ਲਿਖੀ ਹੈ, ਠੀਕ ਹੈ ਨਾ?
ਹਰਿੰਦਰ ਬਵੇਜਾ ਜੀ। ਜੀ ਜੀ। ਹੂੰ
ਉਹਨੂੰ ਸੁਪਨਾ ਨਹੀਂ ਆਇਆ, ਇਹਨਾਂ ਨੇ ਕਿਹਾ ਵੀ ਐ।
ਹੂੰ ਹੂੰ
ਚਲੋ ਕਿਤਾਬ ਵਿੱਚ ਫੈਕਟ ਉਹਨਾਂ ਦਾ ਲਿਆਉਣਾ, ਕਿਸ, ਮੈਂ ਕਿਤਾਬ ਨਹੀਂ ਪੜ੍ਹੀ ਕਿਸ ਕੰਟੈਕਸਟ 'ਚ ਲਿਆਂਦਾ, ਪਰ ਚਲੋ ਉਹਨਾਂ ਨੇ ਇੱਕ ਜਿਹੜਾ ਤੱਥ ਕਲੇਮ ਕਰਦੇ ਨੇ ਤੇ ਸਿਮਰਨਜੀਤ ਸਿੰਘ ਮਾਨ ਉਹਨੂੰ ਪੁਸਤਕ ਦਾ ਰਿਕਾਰਡ ਦਾ ਹਿੱਸਾ ਬਣਾਇਆ।
ਹੂੰ
ਪਰ ਉਹਦਾ ਇਤਨੇ ਸਾਲ ਇਹਨੇ ਕਿਉਂ ਇਹ ਭੇਦ ਲੁਕੋ ਕੇ ਰੱਖਿਆ?
ਹੂੰ
2 ਸਾਲ ਪਹਿਲੇ ਸਿਮਰਨਜੀਤ ਸਿੰਘ ਮਾਨ ਨੇ ਇਸ ਗੱਲ ਨੂੰ ਜਨਤਕ ਕੀਤਾ, ਠੀਕ ਆ, ਉਹਦੇ ਨਾਲ ਹੋਈ ਹੋਏਗੀ ਕਿਉਂਕਿ ਦੋਨੋਂ ਸਾਂਢੂ, ਤੁਹਾਨੂੰ ਪਤਾ ਹੋਣਾ ਚਾਹੀਦਾ ਦੋਨੋਂ ਸਾਂਢੂ ਇੱਕੋ ਘਰ 'ਚ ਵਿਆਹੇ ਹੋਏ ਨੇ।
ਹੂੰ ਹੂੰ ਬਿਲਕੁਲ ਬਿਲਕੁਲ, ਇੱਕੋ ਗੱਲ 'ਚ।
ਅੱਛਾ, ਤੇ ਨਾ ਤੇ ਸਿਮਰਨ ਮਾਨਜੀਤ ਸਿੰਘ ਦਾ ਕੋਈ ਹੁਣ ਇਸ ਵੇਲੇ ਜਿਹੜੀ ਅਕਸ਼ ਹੈ ਸਿੱਖਾਂ 'ਚ ਹੈ, ਸਮਝੋ, ਤੇ ਨਾ ਹੀ ਕੋਈ ਕੈਪਟਨ ਅਮਰਿੰਦਰ ਸਿੰਘ ਦਾ।
ਹੂੰ ਕੈਪਟਨ ਦਾ। ਹੂੰ
ਤੋ ਇਹ ਦੋਨੋਂ ਕੋਈ ਫਜ਼ੂਲ ਗੱਲ ਕਰੇ, ਕੱਲ ਕੋਈ ਹੋਰ ਕਹੇਗਾ, ਕੱਲ ਕੋਈ ਹੋਰ ਕਹੇਗਾ, ਕੋਈ ਸੁਣੇ, ਲੋਕ ਸੁਣ ਲੈਣਗੇ।
ਹੂੰ
ਪਰ ਜੇ ਤੁਸੀਂ ਲੋਕਾਂ ਨੂੰ ਮੀਨਿੰਗ ਦੱਸੋਗੇ ਭਾਈ ਜਿਹੜੀ ਚੀਜ਼ ਐਗਜ਼ਿਸਟ ਹੀ ਨਹੀਂ ਕੀਤੀ, ਜਿਹੜੀ ਹੋਂਦ ਹੀ ਨਹੀਂ, ਉਹਦੇ ਅਰਥ ਕੀ ਕੱਢੀਏ?
ਹੂੰ ਹੂੰ ਬਿਲਕੁਲ।
ਇਹ ਹੈ।
ਬਹੁਤ ਸ਼ੁਕਰੀਆ ਸਰ, ਤੁਸੀਂ ਸਾਡੇ ਨਾਲ ਜੁੜੇ। ਪਰ ਇਹ ਗੱਲ ਜ਼ਰੂਰ ਹੈ, ਜਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਚਰਚਾ ਛੇੜੀ ਹੈ, ਇਹ ਚਰਚਾ ਦੇ ਉੱਤੇ ਇਹਨਾਂ ਨੇ ਕਿਹਾ ਕਿ ਮੀਨਿੰਗਲੈਸ ਇਹ ਗੱਲ ਹੈਗੀ ਹੈ, ਕੋਈ ਮੀਟਿੰਗ ਜੇ ਹੋਈ ਨਹੀਂ ਤੇ ਇਹਨਾਂ ਨੇ ਗੱਲ ਰੱਖੀ ਕਿ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਕਿਵੇਂ ਕੈਪਟਨ ਅਮਰਿੰਦਰ ਸਿੰਘ ਜੀ ਸਾਡਾ ਇੰਟਰਵਿਊ ਸੁਣਦੇ ਨੇ ਜਾਂ ਰੀਲ ਕੋਈ ਵੀ ਉਹਨਾਂ ਤੱਕ ਪਹੁੰਚਦੀ ਹੈ, ਉਹਨਾਂ ਦਾ ਇਸ ਦੇ ਉੱਤੇ ਕੀ ਜਵਾਬ ਹੋਏਗਾ? ਜਿਹੜੇ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਨੇ ਕਿਸ ਆਧਾਰ ਤੇ ਗੱਲ ਕਹੀ ਸੀਗੀ, ਉਹਨਾਂ ਦਾ ਕੀ ਜਵਾਬ ਹੋਏਗਾ, ਇਹ ਵੀ ਦੇਖਣਾ ਹੋਏਗਾ।